ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਖੁਦਾਵੰਦ ਦਾ ਧੰਨਵਾਦ ਕਰਦਾ ਮੈਂ, ਖੁਦਾਵੰਦ ਦਾ ਸ਼ੁਕਰ ਕਰਦਾ ਕਿ ਖੁਦਾਵੰਦ ਨੇ ਇੱਕ ਵਾਰ ਫਿਰ ਮੇਰੀ ਜ਼ਿੰਦਗੀ ਦੇ ਵਿੱਚ ਮੌਕਾ ਬਖਸ਼ਿਆ ਕਿ ਮੈਂ ਖੁਦਾਵੰਦ ਦੇ ਜ਼ਿੰਦਾ ਕਲਾਮ ਨੂੰ ਤੁਹਾਡੇ ਤਮਾਮ ਭੈਣਾਂ ਭਰਾਵਾਂ ਨਾਲ ਸ਼ੇਅਰ ਕਰ ਸਕਾਂ। ਹਾਲੇਲੂਇਆ। ਧੰਨਵਾਦ ਕਰਦਾ ਜ਼ਿੰਦਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਜੀ ਦਾ। ਹਾਲੇਲੂਇਆ। ਤੋ ਪਿਆਰੇ ਅਜ਼ੀਜ਼ੋ, ਰੱਬ ਦੇ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਮੱਤੀ ਦੀ ਅੰਜੀਲ, ਉਹਦਾ 21 ਅਧਿਆਇ, ਉਹਦੇ 19 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਹੈ ਕਿ ਯੀਸ਼ੂ ਮਸੀਹ ਜੀ ਨੇ ਇੱਕ ਅੰਜੀਰ ਦੇ ਪੇੜ ਨੂੰ ਸ਼ਰਾਪ ਦਿੱਤਾ, ਹਨਾ? ਉਹਦੇ ਵਿੱਚ ਲਿਖਿਆ ਹੈ ਕਿ ਖੁਦਾਵੰਦ ਯੀਸ਼ੂ ਮਸੀਹ ਜੀ ਨੇ ਇੱਕ ਅੰਜੀਰ ਦੇ ਪੇੜ ਨੂੰ ਸ਼ਰਾਪ ਦਿੱਤਾ। ਸਾਨੂੰ ਇਸ ਗੱਲ ਨੂੰ ਸਮਝਣਾ ਪਏਗਾ ਕਿ ਕਿਉਂ ਖੁਦਾਵੰਦ ਯੀਸ਼ੂ ਮਸੀਹ ਜੀ ਨੇ ਉਸ ਅੰਜੀਰ ਦੇ ਪੇੜ ਨੂੰ ਸ਼ਰਾਪ ਦਿੱਤਾ। ਹਾਲੇਲੂਇਆ। ਤੋ ਇਸ ਘਟਨਾ ਤੋਂ ਸਾਨੂੰ ਕੀ ਸਮਝ ਆਉਂਦੀ ਹੈ, ਪਹਿਲਾਂ ਇਸ ਗੱਲ ਨੂੰ ਆਪਾਂ ਸਮਝਾਂਗੇ। ਹਾਲੇਲੂਇਆ। ਬਾਈਬਲ ਦੱਸਦੀ ਹੈ ਕਿ ਖੁਦਾਵੰਦ ਯੀਸ਼ੂ ਮਸੀਹ ਜੀ ਨੂੰ ਜਦੋਂ ਭੁੱਖ ਲੱਗੀ ਤੇ ਖੁਦਾਵੰਦ ਯੀਸ਼ੂ ਮਸੀਹ ਜੀ ਉਸ ਅੰਜੀਰ ਦੇ ਪੇੜ ਨੂੰ ਵੇਖ ਕੇ ਉਹਦੇ ਵੱਲ ਨੂੰ ਗਏ ਕਿ ਮੈਨੂੰ ਉਸ ਤੋਂ ਕੁਝ ਫਲ ਮਿਲੇਗਾ। ਪਰ ਜਦੋਂ ਖੁਦਾਵੰਦ ਯੀਸ਼ੂ ਮਸੀਹ ਉਸ ਪੇੜ ਵੱਲ ਜਾ ਰਹੇ ਸੀ ਤੇ ਮੁਕੱਦਸ ਕਲਾਮ, ਪਵਿੱਤਰ ਬਾਈਬਲ ਦੱਸਦੀ ਹੈ ਕਿ ਉਹ ਜਿਹੜਾ ਪੇੜ ਸੀ, ਉਹ ਬਾਹਰੋਂ ਬਹੁਤ ਹਰਿਆ ਭਰਿਆ ਸੀਗਾ। ਹਾਲੇਲੂਇਆ। ਮੁਕੱਦਸ ਕਲਾਮ ਇਹ ਦੱਸਦਾ ਆ, ਬਿਆਨ ਕਰਦਾ ਹੈ ਕਿ ਜਦੋਂ ਖੁਦਾਵੰਦ ਯੀਸ਼ੂ ਮਸੀਹ ਜੀ ਨੇ ਉਸ ਪੇੜ ਨੂੰ ਦੇਖਿਆ ਤੇ ਉਹ ਬੜਾ ਹਰਿਆ ਤੇ ਭਰਿਆ ਸੀਗਾ, ਬੜਾ ਖੁਸ਼ਹਾਲ ਸੀਗਾ। ਤੇ ਜਿੱਦਾਂ ਹੀ ਖੁਦਾਵੰਦ ਯੀਸ਼ੂ ਮਸੀਹ ਉਸ ਪੇੜ ਦੇ ਨਜ਼ਦੀਕ ਪਹੁੰਚੇ ਤੇ ਖੁਦਾਵੰਦ ਯੀਸ਼ੂ ਮਸੀਹ ਕੀ ਦੇਖਦੇ ਆ? ਸਿਰਫ ਉਹ ਜਿਹੜਾ ਪੇੜ ਸੀਗਾ, ਉਹ ਸਿਰਫ ਬਾਹਰੋਂ ਹਰਿਆ ਭਰਿਆ ਦਿਸ ਰਿਹਾ ਸੀ, ਹਨਾ? ਬਾਹਰੋਂ ਹਰਿਆ ਭਰਿਆ ਦਿਸ ਰਿਹਾ ਸੀ, ਪਰ ਜਦੋਂ ਯੀਸ਼ੂ ਮਸੀਹ ਜੀ ਉਹਦੇ ਕੋਲ ਗਏ ਤੇ ਜਦੋਂ ਖੁਦਾਵੰਦ ਯੀਸ਼ੂ ਮਸੀਹ ਜੀ ਨੇ ਸਡਨਲੀ ਉਸ ਨੂੰ ਨੇੜੇ ਜਾ ਕੇ ਦੇਖਿਆ ਤੇ ਸਿਵਾਏ ਪੱਤਿਆਂ ਤੋਂ ਉਸ ਪੇੜ ਦੇ ਵਿੱਚ ਕੁਝ ਵੀ ਨਹੀਂ ਪਾਇਆ। ਜਦੋਂ ਸਿਰਫ ਉਸ ਪੇੜ, ਅੰਜੀਰ ਦੇ ਪੇੜ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਸਿਰਫ ਪੱਤੇ ਹੀ ਪੱਤੇ ਦੇਖੇ ਤੇ ਖੁਦਾਵੰਦ ਯੀਸ਼ੂ ਮਸੀਹ ਨੇ ਉੜਕ ਉਸ ਬ੍ਰਿਕਸ਼ ਨੂੰ ਸ਼ਰਾਪ ਦੇ ਦਿੱਤਾ। ਹਾਲੇਲੂਇਆ। ਕੀ ਦੇ ਦਿੱਤਾ ਖੁਦਾਵੰਦ ਯੀਸ਼ੂ ਮਸੀਹ ਜੀ ਨੇ? ਉਸ ਬ੍ਰਿਕਸ਼ ਨੂੰ ਕੀ ਦੇ ਦਿੱਤਾ? ਸ਼ਰਾਪ ਦੇ ਦਿੱਤਾ। ਹਾਲੇਲੂਇਆ। ਤੋ ਅੱਜ ਦੇ ਜਿਹੜੇ ਲੋਕ ਆ, ਅੱਜ ਦੇ ਜਿਹੜੇ ਲੋਕ ਆ, ਅੱਜ ਦੇ ਜਿਹੜੇ ਬਹੁਤ ਸਾਰੇ ਲੋਕ ਆ, ਉਹ ਬਾਹਰੋਂ ਤੇ ਬੜੇ ਹਰੇ ਭਰੇ ਦਿਖਦੇ ਆ, ਜਿਸ ਤਰ੍ਹਾਂ ਅੰਜੀਰ ਦੇ ਪੇੜ ਦਾ ਦ੍ਰਿਸ਼ਟਾਂਤ ਖੁਦਾਵੰਦ ਯੀਸ਼ੂ ਮਸੀਹ ਨੇ ਦਿੱਤਾ। ਹਾਲੇਲੂਇਆ। ਅੱਜ ਦੇ ਜਿਹੜੇ ਲੋਕ ਆ, ਉਹ ਬਾਹਰੋਂ ਤੁਹਾਨੂੰ ਹਰੇ ਭਰੇ ਦਿਖਦੇ ਆ, ਪ੍ਰਾਰਥਨਾ ਵੀ ਕਰਦੇ ਆ, ਬਾਈਬਲ ਵੀ ਪੜ੍ਹਦੇ ਆ, ਹਨਾ, ਅਸੀਂ ਉਹਨਾਂ ਨੂੰ ਵੇਖਦੇ ਆ, ਪਰ ਅਸੀਂ ਉਹਨਾਂ ਲੋਕਾਂ ਦੇ ਵਿੱਚ ਆਤਮਿਕ ਫਲ, ਜਿਸ ਤਰ੍ਹਾਂ ਪ੍ਰੇਮ, ਵਿਸ਼ਵਾਸ ਅਤੇ ਧਾਰਮਿਕਤਾ ਨੂੰ ਨਹੀਂ ਦੇਖਦੇ, ਹਨਾ। ਕੀ ਦੇਖਦੇ ਆ? ਪਰ ਉਹਨਾਂ ਦੇ ਵਿੱਚ ਅਸੀਂ ਆਤਮਿਕ ਫਲ, ਪ੍ਰੇਮ, ਵਿਸ਼ਵਾਸ ਅਤੇ ਧਾਰਮਿਕਤਾ ਨਹੀਂ ਦੇਖਦੇ। ਸੋ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਸੇਮ ਲੋਕਾਂ ਦਾ ਹਾਲ ਉਸ ਅੰਜੀਰ ਦੇ ਬ੍ਰਿਕਸ਼ ਦੇ ਸਮਾਨ ਆ। ਦੇਖੋ, ਖੁਦਾਵੰਦ ਯੀਸ਼ੂ ਮਸੀਹ ਜਦੋਂ ਉਸ ਅੰਜੀਰ ਦੇ ਪੇੜ ਦੇ ਕੋਲ ਗਏ, ਸਵਾਏ ਪੱਤਿਆਂ ਤੋਂ ਖੁਦਾਵੰਦ ਯੀਸ਼ੂ ਮਸੀਹ ਨੂੰ ਕੁਛ ਨਹੀਂ ਮਿਲਿਆ। ਅੱਜ ਦੇ ਜਿਹੜੇ ਲੋਕ ਆ, ਉਹਨਾਂ ਦੇ ਕੋਲ, ਹਨਾ, ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਆ, ਹਨਾ, ਉਹ ਬਾਹਰੀ ਬਾਹਰੀ ਦਿਖਾਵਾ ਕਰਦੇ ਆ, ਠੀਕ ਹੈ। ਬਾਈਬਲ ਦੱਸਦੀ ਆ, ਅੱਜ ਦੇ ਲੋਕਾਂ ਦਾ ਹਾਲ ਸੇਮ ਉਸ ਅੰਜੀਰ ਦੇ ਬ੍ਰਿਕਸ਼ ਵਰਗਾ ਆ। ਬਾਹਰੋਂ ਤਾਂ ਉਹ ਹਰੇ ਭਰੇ ਆ, ਪਰ ਅੰਦਰ ਉਹਨਾਂ ਦੇ ਸੜੇ ਆਂਤ ਆ, ਹਨਾ। ਬਾਹਰੋਂ ਉਹ ਤੁਹਾਨੂੰ ਦਿਖਣਗੇ, ਚਰਚ ਜਾਂਦੇ, ਪ੍ਰਾਰਥਨਾ ਕਰਦੇ, ਬਾਈਬਲ ਪੜ੍ਹਦੇ, ਫਾਸਟਿੰਗ ਕਰਦੇ, ਹਨਾ। ਜਦੋਂ ਤੁਸੀਂ ਉਹਨਾਂ ਦੀ ਪਰਸਨਲ ਲਾਈਫ ਨੂੰ ਦੇਖੋਗੇ ਤੇ ਉਹਨਾਂ ਦੇ ਅੰਦਰ ਧਾਰਮਿਕਤਾ ਨਹੀਂ ਹੁੰਦੀ। ਹਾਲੇਲੂਇਆ। ਤੋ ਖੁਦਾਵੰਦ ਯੀਸ਼ੂ ਮਸੀਹ ਜੀ ਦੇ ਨਾਲ ਅਸੀਂ ਗੇਮਸ ਨਹੀਂ ਖੇਡ ਸਕਦੇ, ਕਿਉਂਕਿ ਖੁਦਾ ਸਾਡੇ ਬਾਹਰੀ ਖੁਸ਼ਹਾਲੀ ਨੂੰ ਨਹੀਂ ਦੇਖਦਾ, ਬਾਹਰੀ ਚਿਹਰੇ ਨੂੰ ਨਹੀਂ ਦੇਖਦਾ, ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਕਿਸ ਦੀ ਖੋਜ ਦੇ ਵਿੱਚ ਆ? ਫਲ ਦੀ ਖੋਜ ਦੇ ਵਿੱਚ ਆ। ਸੋ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਅੱਜ ਅਸੀਂ ਇਸ ਵਚਨ ਦੇ ਦੁਆਰਾ ਕੀ ਸਿੱਖਿਆ ਕਿ ਸਾਨੂੰ ਆਪਣੀ ਲਾਈਫ ਦੇ ਵਿੱਚ ਫਲ ਉਤਪੰਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਜਦੋਂ ਆਏਗਾ, ਅਗਰ ਸਾਡੀ ਲਾਈਫ ਦੇ ਵਿੱਚ ਫਲ ਨਹੀਂ ਹੋਏਗਾ ਤੇ ਸੇਮ ਅੰਜੀਰ ਦੇ ਬ੍ਰਿਕਸ਼ ਵਾਂਗੂ ਸਾਡਾ ਹਾਲ ਹੋਏਗਾ। ਤੋ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਆਪਣੀ ਲਾਈਫ ਦੇ ਵਿੱਚ ਫਲ ਨੂੰ ਉਤਪੰਨ ਕੀਜੀਏ, ਫਲ ਨੂੰ ਉਤਪੰਨ ਕੀਜੀਏ। ਹਾਲੇਲੂਇਆ। ਖੁਦਾਵੰਦ ਤੁਹਾਨੂੰ ਇਸ ਵਚਨ ਦੇ ਵਸੀਲੇ ਬੜੀ ਬਰਕਤ ਦੇ, ਬੜੀ ਆਸ਼ੀਸ਼ ਦੇ। ਸਭ ਨੂੰ ਜੈ ਮਸੀਹ। God bless you.